ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਡੇਲੀ ਨਵੇਂ-ਨਵੇਂ ਰਿਸ਼ਤੇ ਦੀ ਐਡ ਸਾਡੇ YouTube channel ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚੋਂ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਲਈ ਜਾਂ ਫਿਰ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਜੇਕਰ ਤੁਸੀਂ ਰਿਸ਼ਤੇ ਦੀ ਐਡ ਆਪਣਾ ਡਾਇਰੈਕਟ ਨੰਬਰ ਪਵਾ ਕੇ ਲਗਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੋਂ ਆਪਣਾ ਡਾਇਰੈਕਟ ਨੰਬਰ ਹੀ ਪਵਾ ਸਕਦੇ ਹੋ ਤਾਂ ਕਿ ਕਾਲ ਤੁਹਾਨੂੰ ਆ ਸਕੇ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਜਾਂ ਫਿਰ ਲੜਕੀ ਨੂੰ ਬਾਇਓ ਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਡਾਟਾ ਸਾਨੂੰ WhatsApp ਤੋਂ ਜਾਂ ਫਿਰ ਫੋਨ 'ਤੇ ਦੱਸ ਸਕਦੇ ਹੋ ਅਤੇ ਤੁਹਾਨੂੰ ਤੁਹਾਡੀ ਐਡ ਵੀ WhatsApp 'ਤੇ ਹੀ ਦੇਖਣ ਨੂੰ ਮਿਲ ਜਾਵੇਗੀ। ਲੜਕੇ ਦਾ ਰਿਸ਼ਤਾ। ਅੱਜ ਅਸੀਂ ਤੁਹਾਡੇ ਲਈ ਲੜਕੇ ਦਾ ਇੱਕ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੀ ਦੀ ਲੋੜ ਹੈ। ਲੜਕੇ ਦੀ ਉਮਰ ਤੇਈ ਸਾਲ ਹੈ, ਰੰਗ ਗੋਰਾ ਹੈ, ਲੜਕੇ ਦਾ ਕੱਦ ਛੇ ਫੁੱਟ ਹੈ ਅਤੇ ਲੜਕੇ ਦੀ ਪੜ੍ਹਾਈ ਵਿੱਚ ਬਾਰ੍ਹਵੀਂ ਕੀਤੀ ਹੋਈ ਹੈ। ਹੋਰ ਜਾਣਕਾਰੀ, ਲੜਕੇ ਵਾਲੇ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਹਨ। ਇਸ ਸਮੇਂ ਲੜਕਾ ਆਸਟ੍ਰੇਲੀਆ ਵਿੱਚ ਹੈ ਅਤੇ ਮੈਨੇਜਰ ਅਹੁਦੇ ਵਜੋਂ ਉੱਥੇ ਕੰਮ ਕਰਦੇ ਹਨ ਅਤੇ ਲੜਕੇ ਦੀ ਮਹੀਨੇ ਦੀ ਆਮਦਨ ਚਾਰ ਲੱਖ ਰੁਪਏ ਹੈ। ਲੜਕੇ ਵਾਲਿਆਂ ਦਾ ਗੋਤ ਸੰਧੂ ਹੈ। ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਭੈਣ ਹੈ ਜੋ ਕਿ ਕੁਆਰੇ ਹਨ। ਲੜਕੇ ਵਾਲਿਆਂ ਕੋਲੇ ਦਸ ਕਿੱਲੇ ਜ਼ਮੀਨ ਵੀ ਹੈ। ਲੜਕੇ ਦਾ ਸਾਰਾ ਪਰਿਵਾਰ ਆਸਟ੍ਰੇਲੀਆ ਵਿੱਚ ਹੈ ਅਤੇ ਸਿਰਫ ਲੜਕੇ ਦੇ ਮਾਤਾ ਜੀ ਹੀ ਪੰਜਾਬ ਦੇ ਵਿੱਚ ਰਹਿੰਦੇ ਹਨ। ਡਿਮਾਂਡ, ਲੜਕੇ ਵਾਲਿਆਂ ਨੂੰ ਆਪਣੇ ਲੜਕੇ ਲਈ ਜੱਟ ਸਿੱਖ ਕਾਸਟ ਦੀ ਪੜ੍ਹੀ ਲਿਖੀ ਅਤੇ ਸੋਹਣੀ ਸੁਨੱਖੀ ਕੁੜੀ ਦੀ ਲੋੜ ਹੈ, ਜੋ ਕਿ ਆਸਟ੍ਰੇਲੀਆ ਵਿੱਚ ਪੀ ਆਰ ਹੋਣ ਅਤੇ ਇਸ ਤੋਂ ਬਿਨਾਂ ਹੋਰ ਕੋਈ ਵੀ ਲੈਣ ਦੇਣ ਦੀ ਡਿਮਾਂਡ ਨਹੀਂ ਹੈ। ਲੜਕੀ ਵਾਲੇ ਵਿਆਹ ਚਾਹੇ ਪੰਜਾਬ ਵਿੱਚ ਜਾਂ ਫਿਰ ਆਸਟ੍ਰੇਲੀਆ ਵਿੱਚ, ਦੋਵਾਂ 'ਚੋਂ ਕਿਸੇ ਵੀ ਜਗ੍ਹਾ ਦੇ ਉੱਤੇ ਲੜਕੇ ਦਾ ਵਿਆਹ ਕਰ ਸਕਦੇ ਨੇ। Kanya di lod, ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇਹ ਰਿਸ਼ਤਾ ਠੀਕ ਲੱਗੇ ਜਾਂ ਇਹ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ WhatsApp ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਨੇ ਅਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਰਿਸ਼ਤਾ ਪੱਕਾ ਹੋਣ 'ਤੇ ਲੜਕੀ ਵਾਲੇ ਲੜਕੇ ਨੂੰ ਅਤੇ ਲੜਕੇ ਵਾਲੇ ਲੜਕੀ ਦੇ ਪਰਿਵਾਰ ਨੂੰ ਮਿਲ ਕੇ ਆਪਣੀ ਗੱਲਬਾਤ ਨੂੰ ਅੱਗੇ ਤੋਰ ਸਕਦੇ ਨੇ। Marriage bureau franchise ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਡਾਟੇ ਨੇ, ਤਾਂ ਤੁਸੀਂ ਆਪਣੇ ਨਾਲ ਸਾਡੇ ਨਾਲ ਮਿਲ ਕੇ ਬਾਇਓਡਾਟੇ ਮੈਚ ਕਰਵਾ ਸਕਦੇ ਹੋ ਅਤੇ ਇਸ ਚੀਜ਼ ਦਾ ਰਿਸ਼ਤੇ ਕਰਵਾਉਣ ਦਾ ਕੰਮ ਸਾਡੇ ਨਾਲ ਮਿਲ ਕੇ ਕਰ ਸਕਦੇ ਹੋ। ਤੁਸੀਂ ਆਪਣਾ ਜੋ ਵੀ ਬਾਇਓਡਾਟਾ ਲੜਕੀ ਜਾਂ ਲੜਕੀ ਦਾ ਹੈ, ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਉੱਤੇ ਭੇਜ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਹੋਰ ਜ਼ਿਆਦਾ ਵੀਡੀਓ ਦੇਖਣ ਲਈ ਰਿਸ਼ਤੇ ਦੀ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.